ਨੌਜਵਾਨਾਂ ਨੇ ਸਮਾਜ ਸੇਵੀ ਸੰਸਥਾ ਦੀ ਸ਼ੁਰੂਆਤ ਕੀਤੀ। ਇਸ ਸਮਾਜ ਸੇਵੀ ਸੰਸਥਾ ਵੱਲੋਂ ਸਿਟੀ ਤੋਂ ਲੈ ਕੇ ਪ੍ਰੀਤ ਹਸਪਤਾਲ
ਓਵਰ ਤਿੰਨ ਸੌ, ਜੋ ਕਿ ਸਮਾਧੀ ਰੋਡ ਤੇ ਛੋਟੇ ਖੰਨੇ, ਪੱਟੀਆਂ ਐਂਡ ਹੁਣ ਅਸੀਂ ਗਊਸ਼ਾਲਾ ਤੋਂ ਆ ਰਹੇ ਹਾਂ। ਸੋ ਅ, ਐਵੇਂ ਸਾਡਾ ਨਿਊ ਵੀਕ ਨਿਊ ਏਜੰਡਾ ਆਂਦਾ ਰਹੇਗਾ। ਜਿਵੇਂ ਹੁਣ ਸਾਡੇ ਕੋਲ ਕਾਊਸ ਦਾ ਵੀ ਆਇਆ, ਅਸੀਂ ਕਾਊਸ ਦੇ ਵੀ
ਸਟਰੀਟ ਡੌਗ ਹੋ ਗਏ, ਕਾਊਜ਼ ਹੋ ਗਏ, ਪਲਾਂਟੇਸ਼ਨ ਹੋ ਗਈ, ਕਿਸੇ ਗਰੀਬ ਨੂੰ ਹੈਲਪ ਦੀ ਲੋੜ ਹੈ ਤਾਂ ਉਹ ਵੀ ਇਹ ਦੇਣਗੇ। ਕਿਸੇ ਨੂੰ ਕਿਤਾਬਾਂ ਦੀ ਲੋੜ ਹੈ ਜਾਂ ਕਿਸ ਤਰ੍ਹਾਂ ਦੀ ਲੋੜ ਹੈ, ਇਹਨਾਂ ਦੀ ਐਨਜੀਓ ਬਹੁਤ ਵਧੀਆ ਕੰਮ ਕਰੂਗੀ। ਕਾਫੀ ਬੱਚੇ ਜੁੜ ਗਏ ਇਹਨਾਂ ਨਾਲ। ਪਲਾਂਟ ਦੀ ਗੱਲ ਕਰੀਏ ਤਾਂ ਅਸੀਂ ਸਿਟੀ ਸਿਟੀ ਤੋਂ ਲੈ ਕੇ ਅੱਗੇ ਪ੍ਰੀਤ ਹਸਪਤਾਲ ਤੱਕ ਅਸੀਂ ਪੌਦੇ ਲਗਾਏ ਨੇ ਪਹਿਲਾਂ ਦੋ ਹਜ਼ਾਰ ਦੇ ਕਰੀਬ ਬੱਟੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna, ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਨੌਜਵਾਨਾਂ ਨੇ ਸਮਾਜ ਸੇਵੀ ਸੰਸਥਾ ਦੀ ਸ਼ੁਰੂਆਤ ਕੀਤੀ। ਇਸ ਸਮਾਜ ਸੇਵੀ ਸੰਸਥਾ ਵੱਲੋਂ ਸਿਟੀ ਤੋਂ ਲੈ ਕੇ ਪ੍ਰੀਤ ਹਸਪਤਾਲ ਤੱਕ ਦੋ ਹਜ਼ਾਰ ਬੂਟੇ ਲਗਾਏ ਜਾ ਚੁੱਕੇ ਹਨ। ਇਸ ਸੰਸਥਾ ਦੇ ਆਗੂ ਨੌਜਵਾਨ ਕ੍ਰਿਸ਼ਨਾ ਦਾ ਕਹਿਣਾ ਕਿ ਸਾਡੀ ਸੰਸਥਾ ਦਾ ਮੁੱਖ ਉਦੇਸ਼ ਗਰੀਬਾਂ ਦੀ, ਲੋੜਵੰਦ, ਜ਼ਰੂਰਤਮੰਦਾਂ ਦੀ ਮਦਦ ਕਰਨਾ ਹੀ ਮੁੱਖ ਉਦੇਸ਼ ਹੈ। ਉਹਨਾਂ ਕਿਹਾ ਕਿ ਸਾਡੀ ਸਮਾਜ ਸੇਵੀ ਸੰਸਥਾ ਨਾਲ ਜੁੜੋ ਅਤੇ ਨਸ਼ਿਆਂ ਨੂੰ ਤਿਆਗ ਕੇ ਸਾਡੇ ਨਾਲ ਜੁੜੋ। ਆਓ ਕਰੀਏ ਸਮਾਜ ਲਈ ਕੰਮ ਅਤੇ ਆਪਣੇ Khanna ਸ਼ਹਿਰ ਨੂੰ ਹਰਾ ਭਰਾ, ਪ੍ਰਦੂਸ਼ਣ ਰਹਿਤ ਬਣਾਈਏ।
ਤੁਸੀਂ ਦੇਖ ਸਕਦੇ ਹੋ, ਉੱਥੋਂ ਦੀ ਲੈ ਕੇ ਲਲਹੇੜੀ ਰੋਡ ਤੋਂ ਲੈ ਕੇ ਮੇਨ ਆਪਣੇ ਪਾਠਸ਼ਾਲਾ ਮੰਦਿਰ ਤੱਕ, ਸ਼ਨੀ ਮੰਦਿਰ ਤੱਕ ਜਿੰਨੇ ਵੀ ਅਸੀਂ ਬੂਟੇ ਅ, ਦੇਖ ਰਹੇ ਹੋ ਤੁਸੀਂ, ਉਹ ਵੀ ਸਾਡੇ ਲਾਏ ਹੋਏ ਆ। ਸੋ ਅਸੀਂ ਆਹ ਚੀਜ਼ ਅੱਗੇ ਅੱਗੇ ਕੰਟੀਨਿਊ ਕਰਾਂਗੇ ਆਪਣੇ ਹੋਪਫੁਲ ਹਾਰਟਸ ਅਲਾਇੰਸ ਦੇ ਤਹਿਤ, ਐਨਜੀਓ ਦੇ ਅੰਡਰ, ਤੇ ਹਰ ਚੀਜ਼ ਆਪਣੇ ਅੰਡਰ ਅਸੀਂ ਕਵਰ ਕਰਾਂਗੇ। ਜਿਵੇਂ ਆਹ ਬੂਟੇ ਆ, ਅਸੀਂ ਐਵੇਂ ਸਾਡਾ ਮਿਸ਼ਨ ਹੈ ਪੂਰੇ ਖੰਨੇ ਨੂੰ ਅਸੀਂ ਗ੍ਰੀਨਰੀ ਪ੍ਰੋਵਾਈਡ ਕਰਾਂਗੇ। ਮੇਰਾ ਨਾਮ ਕ੍ਰਿਸ਼ਨਾ ਜੀ, ਆ ਸਾਡੇ ਮੈਂਬਰ ਹੈ ਅਰਸ਼ਵੀਰ ਸਿੰਘ ਤੇ ਸੋਮਿਲ, ਤੇ ਅੱਜ ਅਸੀਂ ਇੱਕ ਐਨਜੀਓ ਸਟਾਰਟ ਕਰਨ ਜਾ ਰਹੇ ਹਾਂ ਜਿਹਦਾ ਨਾਮ ਹੈ ਹੋਪਫੁਲ ਹਾਰਟਸ ਅਲਾਇੰਸ। ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਨਵਾਂ ਰਸਤਾ ਖੋਲ੍ਹਣ ਜਾ ਰਹੇ ਹਾਂ ਤਾਂ ਕਿ ਆਪਣਾ ਜਿਹੜਾ ਆਉਣ ਵਾਲਾ ਯੂਥ ਹੈ ਉਹ ਨਸ਼ਿਆਂ ਨੂੰ ਛੱਡ ਕੇ ਸਾਡੇ ਵੱਲ ਆਵੇ, ਤੇ ਅਸੀਂ ਉਹਨਾਂ ਨੂੰ ਇੱਕ ਚਾਂਸ ਦੇਣ ਜਾ ਰਹੇ ਹਾਂ ਅ, ਵਧੀਆ ਰਸਤੇ ਜਾਣ ਦਾ। ਸੋ ਅੱਜ ਆਪਣਾ ਮਿਸ਼ਨ ਹੈ ਕਿ ਅਸੀਂ ਪੂਰੇ ਖੰਨੇ 'ਚ ਓਵਰ ਤਿੰਨ ਸੌ ਟਰੀਜ਼ ਪਲਾਂਟ ਕਰਾਂਗੇ। ਸੋ ਅਸੀਂ ਅੱਜ ਟਰੀਜ਼ ਪਲਾਂਟ ਕੀਤੇ ਆ ਓਵਰ ਤਿੰਨ ਸੌ, ਜੋ ਕਿ ਸਮਾਧੀ ਰੋਡ ਤੇ ਛੋਟੇ ਖੰਨੇ, ਪੱਟੀਆਂ ਐਂਡ ਹੁਣ ਅਸੀਂ ਗਊਸ਼ਾਲਾ ਤੋਂ ਆ ਰਹੇ ਹਾਂ। ਸੋ ਅ, ਐਵੇਂ ਸਾਡਾ ਨਿਊ ਵੀਕ ਨਿਊ ਏਜੰਡਾ ਆਂਦਾ ਰਹੇਗਾ। ਜਿਵੇਂ ਹੁਣ ਸਾਡੇ ਕੋਲ ਕਾਊਸ ਦਾ ਵੀ ਆਇਆ, ਅਸੀਂ ਕਾਊਸ ਦੇ ਵੀ ਅ, ਉਹਨਾਂ ਨੂੰ ਮੈਡੀਕੇਸ਼ਨਸ ਪ੍ਰੋਵਾਈਡ ਕਰਾਂਗੇ ਐਂਡ ਸਟ੍ਰੇ ਡੌਗਸ ਜੋ ਹੁੰਦੇ ਆ ਉਹਨਾਂ ਨੂੰ ਵੀ, ਐਂਡ ਜੋ ਵੀ ਸਾਡੇ ਅ, ਜਿਨ੍ਹਾਂ ਨੂੰ ਲੋੜਮੰਦ ਆ ਲੋਕ, ਉਹ ਵੀ ਸਾਡੇ ਕੋਲ ਆ ਸਕਦੇ ਆ, ਅਸੀਂ ਉਹਨਾਂ ਦੀ ਵੀ ਹੈਲਪ ਕਰਾਂਗੇ। ਅ, ਹਰ ਚੀਜ਼ ਦੀ ਅਸੀਂ ਓਵਰਆਲ ਹਰ ਚੀਜ਼ ਕਵਰ ਕਰਨਾ ਚਾਹੁੰਦੇ ਹਾਂ ਐਨਜੀਓ ਦੇ ਵਿੱਚ, ਤੇ ਪ੍ਰਾਊਡਲੀ ਅਸੀਂ ਆਹ ਦੱਸਣਾ ਚਾਹੁੰਦੇ ਹਾਂ, ਆਫੀਸ਼ੀਅਲੀ ਇਹ ਖੰਨੇ ਦਾ ਸਾਡਾ ਫਸਟ ਐਨਜੀਓ ਹੈ। So thank you.
ਜਿਵੇਂ ਅਸੀਂ ਦੇਖਿਆ ਕਿ ਤੁਸੀਂ ਪੌਦੇ ਲਗਾ ਰਹੇ ਹੋ, ਤੇ ਹੁਣ ਤੱਕ ਕਿੰਨੇ ਪੌਦੇ ਲਗਾ ਚੁੱਕੇ ਹੋ?
ਹੁਣ ਤੱਕ ਅਸੀਂ ਓਵਰ ਓਵਰ ਤਿੰਨ ਸੌ ਪੌਦੇ ਲਗਾ ਚੁੱਕੇ ਹਾਂ ਤੇ ਸੌ ਸਾਡੇ ਕੋਲ ਪਏ ਆ, ਉਹ ਵੀ ਅਸੀਂ ਪਲਾਂਟ ਕਰਾਂਗੇ ਹੁਣ।
ਕਿੰਨੀ ਦੇਰ ਤੋਂ ਬੂਟੇ ਲਾ ਰਹੇ ਹੋ?
ਅਸੀਂ ਪਹਿਲਾਂ ਤੋਂ ਲਾਂਦੇ ਆ ਰਹੇ ਹਾਂ। ਪਹਿਲਾਂ ਵੀ ਅਸੀਂ ਓਵਰ ਦੋ ਹਜ਼ਾਰ ਬੂਟੇ ਲਗਾ ਚੁੱਕੇ ਹਾਂ ਆ ਫਲਾਈਓਵਰ ਦੇ ਨਾਲ ਨਾਲ ਸਾਡੇ, ਤੇ ਹੁਣ ਤੱਕ ਓਵਰ ਦੋ ਹਜ਼ਾਰ ਬੂਟਾ ਹੋ ਚੁੱਕਿਆ ਸਾਡਾ।
ਅਸੀਂ ਦੇਖਿਆ ਤੁਹਾਡੇ ਯਾਨੀ ਫਾਦਰ ਵੀ ਬੂਟੇ ਲਾਉਂਦੇ ਹੁੰਦੇ ਸੀ, ਉਹਨਾਂ ਨੇ ਕਾਫੀ ਲਾਏ ਨੇ ਇੱਧਰ ਜੀਟੀ ਰੋਡ ਤੇ ਵੀ ਸਾਰੇ ਜਗ੍ਹਾ ਤੇ ਪੁਲ ਦੇ ਕੋਲ ਵੀ, ਜਿਹੜੇ ਕਾਫੀ ਬਹੁਤ ਵੱਡੇ ਹੋਏ ਨੇ, ਉਹਨਾਂ ਫੁੱਲ ਵੀ ਲੱਗੇ ਹੋਏ ਨੇ।
ਹਾਂਜੀ ਹਾਂਜੀ ਹੁਣ ਹਾਂਜੀ ਹਾਂਜੀ ਹੁਣ ਉਹ ਚੀਜ਼ ਅਸੀਂ ਵੀ ਅ, ਆਪਣੇ ਐਨਜੀਓ 'ਚ ਉਹ ਵੀ ਸਾਡਾ ਇੱਕ ਏਜੰਡਾ ਹੈ ਟਰੀ ਪਲਾਂਟੇਸ਼ਨ ਦਾ, ਸੋ ਅਸੀਂ ਉਹ ਵੀ ਕੰਟੀਨਿਊ ਕਰ ਰਹੇ ਹਾਂ।
ਹਾਂਜੀ ਗੋਮੀ ਜੀ, ਇਹ ਅਸੀਂ ਦੇਖਿਆ ਕਿ ਤੁਹਾਡਾ ਬੇਟੇ ਪੌਦੇ ਲਾ ਰਹੇ ਨੇ ਤੇ ਤੁਸੀਂ ਵੀ ਪਹਿਲੇ ਲਾਏ ਨੇ, ਜਿਹੜੇ ਕਾਫੀ ਜੀਟੀ ਰੋਡ ਤੇ ਲੱਗੇ ਨੇ, ਕਾਫੀ ਵੱਡੇ ਵੀ ਹੋ ਗਏ ਨੇ, ਫੁੱਲ ਵੀ ਉਹਨਾਂ ਨੂੰ ਕਾਫੀ ਲੱਗੇ ਨੇ, ਤੇ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਦੇਖੋ, ਬੱਚਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਬੱਚਿਆਂ ਨੇ ਸਕੂਲ ਤੋਂ ਫ੍ਰੀ ਹੋ ਕੇ ਇਹਨਾਂ ਦੀ ਐਨਜੀਓ ਦਾ ਚਲਾਉਣ ਦਾ ਪ੍ਰੋਗਰਾਮ ਬਣਾਇਆ ਤੇ ਅਸੀਂ ਸਾਰੇ ਪੇਰੈਂਟਸ ਇਹਨਾਂ ਨੂੰ ਯੋਗਦਾਨ ਦੇਵਾਂਗੇ ਪੂਰਾ। ਜਿੰਨਾ ਵੀ ਯੋਗਦਾਨ ਸਾਡੇ ਤੋਂ ਹੋਏਗਾ, ਇਹ ਬੱਚਿਆਂ ਨੂੰ ਅਸੀਂ ਦੇਵਾਂਗੇ। ਇਹਨਾਂ ਦੇ ਪੇਰੈਂਟਸ ਨੇ ਅਲਾਉ ਕੀਤਾ ਵੀ ਅੱਛੇ ਕੰਮ ਕਰਨ ਲੱਗੇ ਹੋ। ਦੇਖੋ, ਇੱਕ ਵਧੀਆ ਅਚੀਵਮੈਂਟ ਇਹਨਾਂ ਨੇ ਕੀਤੀ ਹੈ ਕਿ ਨਸ਼ਿਆਂ ਤੋਂ ਬੱਚਿਆਂ ਨੂੰ ਇਹਨਾਂ ਨੇ ਕਿਹਾ ਵੀ ਛੱਡ ਕੇ ਸਾਡੇ ਵੱਲ ਆਓ, ਸਾਡੇ ਨਾਲ ਜੁੜੋ। ਹੈਲਪ ਕਰ ਰਹੇ ਨੇ। ਸਟਰੀਟ ਡੌਗ ਹੋ ਗਏ, ਕਾਊਜ਼ ਹੋ ਗਏ, ਪਲਾਂਟੇਸ਼ਨ ਹੋ ਗਈ, ਕਿਸੇ ਗਰੀਬ ਨੂੰ ਹੈਲਪ ਦੀ ਲੋੜ ਹੈ ਤਾਂ ਉਹ ਵੀ ਇਹ ਦੇਣਗੇ। ਕਿਸੇ ਨੂੰ ਕਿਤਾਬਾਂ ਦੀ ਲੋੜ ਹੈ ਜਾਂ ਕਿਸ ਤਰ੍ਹਾਂ ਦੀ ਲੋੜ ਹੈ, ਇਹਨਾਂ ਦੀ ਐਨਜੀਓ ਬਹੁਤ ਵਧੀਆ ਕੰਮ ਕਰੂਗੀ। ਕਾਫੀ ਬੱਚੇ ਜੁੜ ਗਏ ਇਹਨਾਂ ਨਾਲ। ਪਲਾਂਟ ਦੀ ਗੱਲ ਕਰੀਏ ਤਾਂ ਅਸੀਂ ਸਿਟੀ ਸਿਟੀ ਤੋਂ ਲੈ ਕੇ ਅੱਗੇ ਪ੍ਰੀਤ ਹਸਪਤਾਲ ਤੱਕ ਅਸੀਂ ਪੌਦੇ ਲਗਾਏ ਨੇ ਪਹਿਲਾਂ ਦੋ ਹਜ਼ਾਰ ਦੇ ਕਰੀਬ ਬਟੇ। ਤੁਸੀਂ ਦੇਖਿਆ ਪੌਦੇ ਬਹੁਤ ਵੱਡੇ ਹੋ ਗਏ ਨੇ, ਫੁੱਲ ਵੀ ਲੱਗ ਰਹੇ ਨੇ।
ਹਾਂਜੀ ਹਾਂਜੀ।
ਸਾਡਾ ਮਿਸ਼ਨ ਸੀ, ਮੇਰਾ ਵੀ ਮਿਸ਼ਨ ਸੀਗਾ ਵੀ ਮੈਂ ਪੌਦੇ ਲਗਾਵਾਂ, ਉਦਾਂ ਹੀ ਬੱਚਿਆਂ ਨੇ ਇਹ ਇਰਾਦਾ ਅਪਣਾਇਆ ਵੀ ਅਸੀਂ ਵੀ ਬੂਟੇ ਲਾਈਏ।
ਕਿੰਨੇ ਕਿੰਨੇ ਟਾਈਮ ਤੋਂ ਇਹ ਲਾ ਰਹੇ ਨੇ ਪੌਦੇ?
ਇਹ ਇਹ ਬੱਚਿਆਂ ਨੇ ਤਾਂ ਅੱਜ ਤੋਂ ਪਹਿਲਾ ਡੇ ਸੀ, ਪਰ ਮੈਂ ਬਹੁਤ ਦੇਰ ਤੋਂ ਪਹਿਲਾਂ, ਤਿੰਨ ਚਾਰ ਸਾਲ ਹੋ ਗਏ ਲਗਾਉਂਦਿਆਂ ਨੂੰ, ਬੂਟੇ ਲਗਾਉਂਦਾ ਰਹਿੰਦਾ ਵਾਂ।
ਹਾਂਜੀ, ਇਹ ਕਿੰਨੇ ਕੁ ਹੁਣ ਤੱਕ ਪੌਦੇ ਲਗਾ ਚੁੱਕੇ?
ਹਾਂਜੀ, ਇਹ ਅੱਜ ਤਿੰਨ ਸੌ ਲੈ ਕੇ ਆਏ ਸੀ, ਸੌ ਇਹਨਾਂ ਕੋਲ ਬੈਲੈਂਸ ਪਿਆ, ਦੋ ਸੌ ਇਹਨਾਂ ਨੇ ਅੱਜ ਲਗਾਤਾ। ਹੁਣ ਇਹਨਾਂ ਨੇ ਕਈ ਇਲਾਕਿਆਂ ਦੇ ਵਿੱਚ ਪੌਦੇ ਲਗਾਏ ਨੇ, ਪੁਲਿਸ ਸਟੇਸ਼ਨ ਆਏ ਨੇ, ਮਾਨਯੋਗ ਐਸਐਸਪੀ ਸਾਹਿਬ ਕੋਲ ਵੀ ਇਹਨਾਂ ਨੇ ਜਾਣਾ ਹੈ ਤੇ ਕਈ ਆਫਿਸ ਦੇ ਵਿੱਚ ਵੀ ਜਾ ਕੇ ਪੌਦੇ ਲਗਾ ਰਹੇ ਨੇ।